ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਣੇ ਮੀਂਹ ਦੇਖੋ ਪਿੱਛੇ ਕਿੰਨਾ ਪੈ ਗਿਆ ਵੀ ਕੱਲ੍ਹ ਜਿਹੜੀ ਆਪਾਂ ਗੁੱਡੀ ਫੂਕੀ ਸੀਗੀ ਨਾ, ਬਾਬਾ ਜੀ ਨੇ ਉਹਦੀ ਲਾਜ ਰੱਖ ਲਈ। ਤਾਂ ਬੈਕ ਸਾਈਡ ਤੁਸੀਂ ਦੇਖਿਓ ਵੀ ਮੀਂਹ ਇੰਨਾ ਜ਼ਿਆਦਾ ਹੈ ਨਾ, ਤੜਕੇ 4 ਵਜੇ ਦਾ ਮੀਂਹ ਸ਼ੁਰੂ ਹੋਇਆ ਆ ਤੇ ਸਾਰਾ ਮਤਲਬ ਕਿ ਪਾਣੀ ਪਾਣੀ ਕਰ ਦਿੱਤਾ ਆ। ਤੇ ਹੁਣ 6 ਵੱਜ ਗਏ ਤਾਂ ਆਪਾਂ ਚੱਲੇ ਸੀ ਬਾਹਰ ਹਵੇਲੀ ਗਾਂ ਚੋਣ, ਤੇ ਤੁਹਾਨੂੰ ਆਜੋ ਬਾਹਰਲਾ ਵਿਊ ਵੀ ਦਿਖਾਉਣੇ ਆ। ਆ ਵੀ ਚੈੱਕ ਕਰੋ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ। ਰੱਬ ਨੇ ਤਾਂ ਸਾਨੂੰ ਰਾਤੀ ਇੰਨਾ ਮੌਕਾ ਨਹੀਂ ਦਿੱਤਾ ਵੀ ਉੱਠ ਕੇ ਅੰਦਰ ਨੂੰ ਭੱਜ ਜਾਈਏ, ਬਿਸਤਰੇ ਚੱਕ ਕੇ ਅਸੀਂ ਬਾਹਰ ਸੁੱਤੇ ਹੋਏ ਗਏ। ਮੈਂ ਕਿਹਾ ਗੁੱਡੀ ਫੂਕੇ ਦੇਖ ਲਓ ਅਸਰ ਕਿੰਨੀ ਛੇਤੀ ਹੋਇਆ। ਚਾਚੀ ਨੂੰ ਪੁੱਛਾਂ ਹੈ ਚਾਚੀ, ਮੈਂ ਕਿਹਾ ਗੁੱਡੀ ਫੂਕੀ ਦਾ ਅਸਰ ਦੇਖ ਲਓ ਕਿੰਨੀ ਛੇਤੀ ਹੋਇਆ, ਰਾਤੋਂ ਰਾਤ ਹੀ ਮੀਂਹ ਪੈ ਗਿਆ, ਰਾਤੋਂ ਰਾਤ ਹੀ ਮੀਂਹ ਪੈ ਗਿਆ। 4 ਵਜੇ ਸ਼ੁਰੂ ਹੋਇਆ ਨਾ ਤੜਕੇ।
ਹਾਂ, 4 ਵਜੇ ਪਿਆ।
ਆਹ
5 ਵਜੇ।
ਹੋਰ ਅਸੀਂ ਬਾਹਰ ਸੁੱਤੇ ਹੋਏ ਹੈਗੇ ਵਿਹੜੇ 'ਚ, ਏਦਾਂ ਬਿਸਤਰੇ ਆਪਣੇ ਆਪਣੇ ਚੱਕ ਕੇ ਅੰਦਰ ਨੂੰ ਭੱਜੇ। ਆਹੋ, ਮੈਂ ਉਹੀ ਮੈਂ ਕਿਹਾ ਰੱਬ ਨੇ ਤਾਂ ਮੌਕਾ ਵੀ ਨਹੀਂ ਦਿੱਤਾ ਵੀ ਤੁਹਾਨੂੰ ਸੁੱਕੇ ਨਹੀਂ ਛੱਡਣਾ ਹੁਣ। ਆਹੋ, ਕੱਪੜੇ ਸਾਰੇ ਹੀ ਭਿੱਜ ਗਏ। ਉਹੀ ਤਾਂ ਹੈ, ਪਰ ਇਹ ਆ ਵੀ ਮੀਂਹ ਜ਼ੋਰ ਦਾ ਪੈ ਗਿਆ।
ਚੱਲ ਮੱਖਣਾ, ਲੋਕਾਂ ਦਾ ਪਾਣੀ ਮੰਗਦੇ ਸੀ।
ਆਹੋ, ਪਾਣੀ ਮੰਗਦੇ ਸੀਗੇ ਤਾਂ ਚੱਲ ਰੱਬ ਨੇ ਸੁਣ ਲਈ ਆ, ਪੱਠੇ ਪੱਠੇ ਹੋ ਜੂਗੇ ਵਿਚਾਰੇ ਹੁਣ, ਹੈਨਾ।
ਹੁਣ ਇੱਕੋ ਵਾਰੀ ਪਾਤਾ, ਹੁਣ ਕਿੱਥੇ।
ਆ ਸੱਚੀ ਮੀਂਹ ਤਾਂ ਵਧੀਆ ਬਹੁਤ ਸੋਹਣਾ ਪੈ ਗਿਆ, ਰਚਮਾ ਜਿਹਾ। ਮੀਂਹ ਵੀ ਜ਼ੋਰ ਦਾ ਆਇਆ ਇੱਕੋ ਵਾਰੀ।
ਸੜਕ ਛਿੱਟਾਂ ਪੈਂਦੀਆਂ ਸੀਗੀਆਂ ਮਾੜੀ ਮਾੜੀਆਂ, ਫਿਰ ਮੈਂ ਗੇਟ ਖੋਲ੍ਹਿਆ।
ਹਾਂ।
ਫਿਰ ਮੈਂ ਟਾਈਮ ਦੇਖਿਆ ਵੀ 4 ਵਜੇ।
4 ਵਜੇ ਸੀਗੇ। ਆਹੋ, ਪਹਿਲਾਂ ਹਵਾ ਜੇ ਚੱਲੀ ਆਈ ਕਿ ਹਾਂ ਇਹ ਕਿੱਥੇ ਪੈਣਾ, ਹਵਾ ਨਾਲ ਉੜ ਉੜ ਜਾਣਾ ਆ। ਅਸੀਂ ਪਏ ਰਹੇ ਲੰਮੇ।
ਹੈਂ, ਆਹ।
ਜਦੋਂ ਆਇਆ ਫਿਰ ਮੀਂਹ ਜ਼ੋਰ ਦਾ, ਫੇਰ ਅਸੀਂ ਦੌੜੇ, ਫੇਰ ਤਾਂ ਰੱਬ ਨੇ ਛੱਡਿਆ ਹੀ ਨਹੀਂ ਹੈਗਾ।
ਫਿਰ ਦੌੜੇ ਗਏ।
ਤਾਂ ਚਲੋ ਹੁਣ ਕਿੱਧਰ, ਇਹ ਕਹਿੰਦਾ ਨਾ ਮੀਂਹ ਕਹਿੰਦਾ ਹੁਣ ਤੁਸੀਂ ਹੁਣ ਕਿੱਧਰ ਨੂੰ ਭੱਜਦੇ ਆ, ਹੁਣ ਪਏ ਰਹੋ ਆਰਾਮ ਨਾਲ।
ਸੁੱਤੇ ਤਾਂ ਸੁੱਤੇ ਰਹੇ, ਮੀਂਹ ਦਾ ਸਮਝ ਉੱਠਣ ਦਾ ਗੁੱਸਾ ਹੁੰਦਾ।
ਆਹ ਉਹੀ ਤਾਂ ਹੈ। ਚਲੋ ਵਧੀਆ, ਮੌਸਮ ਵੀ ਠੰਡਾ ਹੋ ਗਿਆ, ਵਿਚਾਰੇ ਜਾਨਵਰ ਵੀ, ਪਸ਼ੂ ਪੰਛੀ ਵੀ ਸਾਰੇ।
ਪਾਣੀ ਲਾਵਾਂ ਇੱਕ ਕਿਆਰੇ ਵਿੱਚ ਕਿਤੇ 10-10, 12-12 ਪਾਣੀ।
ਸਹੀ ਗੱਲ ਉਹੀ ਵੀ ਪਸ਼ੂ ਪੰਛੀ ਵੀ ਬਹੁਤ ਔਖੇ ਹੋਏ ਹੋਏ ਇੰਨੀ ਗਰਮੀ 'ਚ।
ਆਏ ਤਾਂ ਪਾਣੀ ਇੰਨੀ ਚਾਹੀਦੀ, ਮੈਂ ਕਿਹਾ ਮਹਾਰਾਜ ਜੀ ਕਿਤੇ ਮੀਂਹ ਪਾ।
ਮੀਂਹ ਪੈ ਜਾਵੇ ਸੱਚੀ ਉਹ ਤਾਂ।
ਜਾਨਵਰ ਬੜੇ ਪਿਆਸੇ ਹੋਏ ਰੋਂਦੇ ਮਰਦੇ।
ਉਹੀ ਤਾਂ ਹੈ। ਚਲੋ ਇੰਨਾ ਮੀਂਹ ਵਧੀਆ ਪੈ ਗਿਆ ਜ਼ੋਰ ਦਾ।
ਸੋਨੂ ਨੇ ਨਿਕਲ ਕੇ ਦੇਖਿਆ ਨਹੀਂ ਹੋਣਾ।
ਸੋਨੂੰ ਪਤਾ ਹੀ ਨਹੀਂ, ਸੋਨੂੰ ਹੁਣ ਦੇਖੂਗੀ।
ਹੁਣ ਦੇਖੀ।
ਆਹੋ, ਸੋਨੂੰ ਕਹ ਤੂੰ ਸੱਚੀ ਰੋਂਦੀ ਸੀ ਨਾ, ਦੇਖ ਲਾ ਮੀਂਹ ਪੈ ਗਿਆ ਜ਼ੋਰ ਦਾ, ਰੱਬ ਨੇ ਅਰਦਾਸ ਸੁਣ ਲਈ ਆ।
ਚੇਤਾ ਤਾਂ ਇਹਦਾ ਕਿੱਥੇ।
ਹਾਂ, ਹੋ ਹੀ ਜਾਂਦਾ ਬੰਦੇ ਦਿਲ 'ਚ ਹਨਾ, ਉਹੀ ਤਾਂ ਹੈ। ਚਲੋ।
ਆਉਂਦਾ ਹੁੰਦਾ ਰੋਂਦੀ।
ਉਹੀ ਤਾਂ ਗੱਲ, ਬੰਦੇ ਨੂੰ ਆਪਣਾ ਟਾਈਮ ਹੀ ਚੇਤੇ ਆ ਜਾਂਦਾ।
ਫਿਰ ਆਪਣਾ ਆਪ ਚੇਤਾ ਆ ਜਾਂਦਾ।
ਹਾਂ, ਉਹੀ ਤਾਂ ਗੱਲ ਆ।
ਕਹਿੰਦੀ ਮੈਂ ਵੀ ਨਾਲੇ ਜਾਣਾ।
ਚਲੋ ਪਾ ਲਈਏ ਪੱਠੇ ਹੁਣ। ਠੰਡਾ ਹੋ ਗਿਆ ਸਾਰਾ ਮੌਸਮ, ਬਹੁਤ ਵਧੀਆ। ਮੀਂਹ ਵੀ ਚੰਗਾ ਜ਼ੋਰ ਦਾ ਪੈ ਗਿਆ। ਇਹ ਬੀਬੀ ਕੱਲ੍ਹ ਇੰਨਾ ਜ਼ਿਆਦਾ ਸੱਚੀ ਦਾ ਰੋਈ, ਦੇਖ ਲਾ ਰਾਤੋਂ ਰਾਤ ਹੀ ਮੀਂਹ ਆ ਗਿਆ। ਕਿਉਂ? ਦੱਸ ਤਾਂ। ਹੁਣ ਤਾਂ ਕਹਿ YouTube ਤੇ ਵਲੌਗ ਆ ਗਿਆ, ਸਾਰੇ ਜਣੇ ਦੇਖਿਓ। ਤੇ ਕਹਿ ਸੱਚੇ ਦਿਲੋਂ ਅਰਦਾਸ ਕੀਤੀ ਤਾਂ ਮੀਂਹ ਵੀ ਤਾਂ ਹੀ ਆਇਆ। ਦੇਖ ਲਾ ਮੇਰੀ ਉਹ ਗੱਲ ਸੁਣ, ਸਾਰੇ ਜਾਣੇ ਇਦਾਂ ਹੀ ਕਹਿੰਦੇ, ਕਹਿੰਦੇ ਦੇਖ ਲਾ ਸੋਨੂ ਸੱਚੀ ਰੋਈ ਤਾਂ ਮੀਂਹ ਆਇਆ। ਆਹੋ, ਸਾਰੇ ਇਦਾਂ ਹੀ ਕਹਿੰਦੇ ਆ। ਫੇਰ ਇਦਾਂ ਹੀ ਬਹਿੰਦੇ ਹੁੰਦੇ ਆ। ਆਹੋ। ਉਹ ਪਤੀਲਾ ਕੱਲ੍ਹ ਦਾ ਅਸੀਂ ਪਾਣੀ 'ਚ ਭੇਤਾ ਆ, ਅੱਜ ਲੱਗਾ ਟਾਈਮ ਧੋਣ ਦਾ। ਹੋਰ ਨਿਆਣਿਆਂ ਨੂੰ ਉਦਾਂ ਹੀ। ਐਵੇਂ ਮੀਂਹ ਉਦਾਂ ਆਉਣਾ ਸੀ, ਨੈਟ ਤੇ ਤਾਂ ਦੱਸਿਆ ਨਹੀਂ ਸੀਗਾ ਮੀਂਹ। ਆਹੋ। ਆਹੋ, ਸਾਰੇ ਇਦਾਂ ਹੀ ਕਹਿੰਦੇ, ਕਹਿੰਦੇ ਸੋਨੂ ਸੱਚੀ ਰੋਈ ਤਾਂ ਮੀਂਹ ਆਇਆ। ਬਿੰਨੂ, ਆ ਤੇਰੇ ਲਈ ਜਮੈਟਰੀ ਲਿਆਂਦੀ ਆ, ਜਮੈਟਰੀ ਬਾਕਸ। ਲੈ ਮੇਰੇ ਪੁੱਤ, ਇਹ ਚ ਪੈਨਸਲਾਂ ਪਾ ਲਈਂ, ਪੈਨਸਲਾਂ ਪਾ ਲਈਂ ਇਹਦੇ ਚ। ਇਹ ਰੁੱਸਿਆ ਆ ਇਹ। ਕਾਹਤੇ? ਕਿਹਨੇ ਮਾਰਿਆ ਬਿੰਨੂ?
ਮੈਂ। ਉਦਾਂ ਹੀ ਹਟਦੀ ਨਹੀਂ ਸੀ। ਇੱਕ ਛੱਡਣੀ ਉਦਾਂ ਇਹਦੇ ਇੱਕ ਹੋਰ।
ਬਿੰਨੂ ਮਾਰਦੀ ਸੀ ਤੇਰੇ? ਕਾਹਤੇ? ਚਲ ਆਹ ਤਾਂ ਲੈ ਲਾ, ਆਹ ਤਾਂ ਮੈਂ ਲੈ ਕੇ ਆਈ ਆ। ਲੈ ਮੇਰਾ ਪੁੱਤ, ਲੈ। ਚੱਲ ਖੋਲ ਕੇ ਤਾਂ ਦੇਖ, ਖੋਲ ਕੇ ਦੇਖ।
ਗਿਫਟ ਲਿਆਂਦਾ, ਦੇਖ ਲਓ ਉਹਦੇ ਲਈ, ਉਹਦਾ ਮੂੰਹ ਵਿੰਗਾ ਹੀ ਆ।
ਖੋਲ ਕੇ ਦੇਖ ਮੇਰਾ ਪੁੱਤ। ਚੱਲ ਇਹਨੂੰ ਕੁੱਟਦੇ ਆ ਆਪਾਂ, ਇਹਨੂੰ ਭੰਨਦੀ ਮੈਂ, ਚੱਲ।
ਆ ਦੇਖੀ ਬਿੰਨੂ, ਇਹਦੇ ਵੱਜਦੀ ਹੋਣੀ। ਦੇਖੀ, ਮੂੰਹ ਦੇਖ। ਬਿੰਨੂ ਦੇਖੀ, ਇਹਦੇ ਵੱਜਦੀ ਹੋਣੀ।
ਆ ਹਾਏ।
ਸ਼ਾਬਾਸ਼ ਸ਼ਾਬਾਸ਼, ਚੱਲ ਮੇਰਾ ਪੁੱਤ। ਬੀਬਾ ਆਇਆ ਤਾਂ ਚੁੱਕ ਲੈ ਜਮੈਟਰੀ ਬਾਕਸ, ਘਰ ਜਾ ਕੇ ਇਹ ਚ ਪੈਨਸਲਾਂ ਪਾ ਲਈ। ਅੱਛਾ, ਸਕੂਲੇ ਲੈ ਜਾਈ।
ਆ ਤੇ ਮੈਂ ਖੋ ਵੀ ਲੈਣੀ ਆ। ਤੂੰ ਐ ਐ ਕਰਦੀ ਉਹ ਧਾਰਣੀ ਮੈਂ ਇੱਥੇ ਹੀ ਨਹੀਂ ਇਹ।
ਵਾਲ ਬਹੁਤ ਸਿਲਕੀ ਆ। ਹਾਂ, ਧੋਣ ਚਾਹੀਦੀ ਬਿੰਗੀ ਕੀਤੀ ਗਵਾ।
ਉਹ ਦੁੱਧ ਪੀਂਦੀ ਆ, ਉਹ ਵੀ ਪੀਂਦੀ।
ਸਿੱਧੀ ਕਰ ਧੋਣ। ਓਏ ਕਾਕੇ, ਬੀਬਾ ਆ ਕਾਕਾ ਵਿਚਾਰਾ, ਬੀਬੂ ਆ ਇਹ ਤਾਂ, ਕਾਕਾ ਬੀਬੂ ਆ।
ਨਹੀਂ, ਮੈਂ ਨਹੀਂ ਲੈਣਾ। ਉਹ ਦੁੱਧ ਪੀਂਦੀ ਆ, ਫਿਰ ਦੁੱਧ ਦਾ ਸਿੱਧਾ ਕਿੱਦਾਂ ਹੋ।
ਬਸ ਕਰ, ਨਹੀਂ ਪੀਂਦੀ, ਛੱਡ ਦੇ।
ਰੋਣ ਲੱਗ ਪੈਣਾ।
ਨਹੀਂ ਰੋਂਦੀ, ਨਹੀਂ ਰੋਂਦਾ ਸੋਨੂ ਬੁੱਗੂ, ਨਹੀਂ ਰੋਂਦਾ ਇਹ ਸੋਨਾ। ਵਧੀਆ ਲੱਗੀ? ਕਿੱਦਾਂ ਦੀ ਆ? ਖੋਲ ਕੇ ਦਿਖਾ। ਚੱਲ, ਸੋਹਣੀ ਆ। ਹੁਣ ਤਾਂ ਨਹੀਂ ਗੁੱਸੇ ਮੇਰਾ ਪੁੱਤ? ਕਿੰਨਾ ਗੁੱਸੇ ਹੈਗਾ? ਨਿਮਰ ਨਾਲ? ਅੱਛਾ।
ਨਿਮਰ ਨੂੰ ਨਾਲੇ ਨਾ ਏਦਾਂ ਖਿੱਚ ਕੇ ਕਹਿੰਦਾ, ਪੋਚੇ ਲਾ, ਚੱਲ ਪੋਚੇ ਲਾ।
ਹਾਂ।
ਹੋਰ ਕੀ ਕਹਿੰਦਾ, ਪੋਚੇ ਲਵਾਏ ਆ।
ਅੱਛਾ।
ਦੂਜੀ ਵਾਰੀ ਲਾ ਕੇ।
ਲਓ ਜੀ, ਅਸੀਂ ਪਹੁੰਚ ਗਏ ਮੰਡੀ ਦੇ ਵਿੱਚ ਤੇ ਬਸ ਆਲੂ ਗੰਢਿਆਂ ਨੇ ਹੀ ਮੱਤ ਮਾਰੀ ਉਹ ਆ, ਕਹਿੰਦੇ ਮਹਿੰਗੇ ਹੋ ਗਏ ਉਹ ਆ। ਦੇਖਦੇ ਆ ਵੀ ਕੀ ਰੇਟ ਮਿਲਦੇ ਆ। ਜਿੱਥੇ ਮਰਜ਼ੀ ਭੱਜ ਲਓ, ਰੇਟ ਤਾਂ ਸਾਰਿਆਂ ਦਾ ਇੱਕ ਹੀ ਹੋਣਾ। ਫਰਕ ਇਹ ਉਹ ਥੋੜੇ ਚਿੱਟੇ ਚਿੱਟੇ ਲਾਲ ਲਾਲ ਆ, ਤਾਂ ਫਰਕ ਆ, ਤਾਂ ਮਹਿੰਗੇ ਆ। ਚਲੋ।
ਉਹ ਯਾਰ ਪਾਈ ਆ, ਇੰਨਾ ਟਾਈਮ ਨਾ ਲਾ।
ਜਿੱਦਾਂ ਜਿੱਦਾਂ ਹਨਾ ਧੁੱਪ ਹੋਈ ਜਾਣੀ ਆ, ਉਹ ਬੰਦੇ ਦਾ ਉੱਦੇ ਉੱਦੇ ਨਾਲ ਨਾਲ ਹੀ ਪਾਰਾ ਹਾਈ ਹੋਈ ਜਾਣਾ ਹਨਾ।
ਯਾਰ ਉਹ ਹੈ ਨਹੀਂ ਉਹ।
ਤਾਂ ਹੀ ਸਾਰੇ ਕਹਿੰਦੇ ਭਾਜੀ ਖਿੱਚਦਾ ਬਹੁਤ ਆ। ਜਿੱਦਾਂ ਜਿੱਦਾਂ ਗਰਮੀ ਵਧਣੀ, ਉਦਾਂ ਉਦਾਂ ਹੀ ਹੈ ਨਾ ਟੈਂਪਰੇਚਰ ਵਧਣਾ। ਕੀ ਹੈ ਨੀ?
ਖੀਰਿਆਂ ਵਾਲਾ ਤਾਂ ਹੈ ਨਹੀਂ ਦੇਖਿਆ।
ਖੀਰੇ ਵਾਲੇ ਬਥੇਰੇ ਆ, ਦੇਖਣ ਵਾਲੀ ਅੱਖ ਚਾਹੀਦੀ ਆ। ਉਦਾਂ ਐਨਕਾਂ ਲਾਈਆਂ ਆ।
ਉਹ ਪਿੱਛੇ ਨੂੰ ਜਾਣਾ ਪੈਣਾ ਫਿਰ ਉੱਧਰ।
ਚੱਲ ਕੋਈ ਗੱਲ ਨਹੀਂ, ਨਾ ਵੀ ਖੀਰੇ ਖਾਦੇ ਤਾਂ ਵੀ ਕੋਈ ਨਹੀਂ, ਫੇਰ ਕਿਹੜਾ ਤੁਸੀਂ ਖੀਰੇ ਖਾ ਕੇ ਠੰਡੇ ਹੋ ਜਾਣਾ। ਪਰ ਤਾਂ ਤੁਹਾਡਾ ਟੈਂਪਰੇਚਰ ਤਾਂ ਇਦਾਂ ਹੀ ਹਾਈ ਰਹਿਣਾ।
ਆਹ ਹੁਣੇ ਆ ਤਾਂ ਜਾਣਾ ਸ਼ਹਿਰ ਚ ਤੇ।
ਹੋਰ ਹੀਰਾਂ।
ਅੱਛਾ, ਇਹ ਸ਼ਹਿਰ ਵਾਲੀ ਮੰਡੀ ਆ।
ਹੋਰ ਹੀਰਾਂ ਵਾਲੀ।
ਹੋਰ ਹੀਰਾਂ ਵਾਲੀ, ਅੱਛਾ। ਤਾਂ ਦੂਜੀ ਮੰਡੀ ਕਿਹੜੀ ਕਹਿੰਦੇ ਤੁਸੀਂ ਫੇ?
ਉਹ ਆ ਘੰਟਾ ਘਰ ਜਿਹੜੀ ਜਾਂਦੇ।
ਅੱਛਾ, ਉਧਰ ਨੂੰ ਹਨਾ।
ਉਹ ਭਰਾਵਾ ਇੱਥੇ ਦੋ ਥਾਂ ਮੈਂ ਕਿਹਾ ਵੇਚਦੇ ਹੁੰਦੇ ਆ।
ਅੱਛਾ।
ਉਹ ਉੱਥੇ ਕੁ ਲੱਗੇ ਹੁੰਦੇ ਵਿੱਚ।
ਉਹ ਵਿੱਚ ਜੇ ਨੂੰ ਹੁਣੀ ਕਰਕੇ।
ਹਾਂ, ਤੇ ਬਸ ਉੱਥੇ ਹੋਣਾ ਇਹਦੇ ਨਾਲ ਹੀ ਪਾਣੀ ਦੇ ਵਿੱਚ।
ਤੇ ਹੋਰ ਕੀ ਲਿਆਣਾ ਉੱਥੋਂ? ਚਲੋ ਆ।
ਹਾਂ, ਤੇ ਲਿਆਉਣਾ।
ਹੁਣ ਕੀ ਲੈਣਾ? ਹੁਣ ਤਾਂ ਲੈ ਲਏ ਆਲੂ ਗੰਢੇ। ਵੀ ਸਾਨੂੰ ਆਹ ਪ੍ਰਾਹੁਣਿਆਂ ਬੜਾ ਤੰਗ ਕੀਤਾ ਆ ਹਨਾ, ਰੁੱਸ ਕੇ ਮਿੰਟ ਕੁ ਬਾਅਦ ਕੋਠੇ ਤੇ ਚੜ ਜਾਂਦੀ ਆ। ਲੈ ਲੈ ਲੈ, ਚੜ ਹੁੰਦਾ ਨਹੀਂ, ਮਨਾਉਣ ਨਹੀਂ ਆਉਣਾ ਇੱਥੇ ਕਿਸੇ ਨੇ। ਕੇਰਲੀਆਂ ਵੀ ਆ ਉੱਪਰ, ਫੜ ਵੀ ਲੈਂਦੀਆਂ ਹੁੰਦੀਆਂ ਕੇਰਲੀਆਂ, ਆਪੇ ਫੜੂਗੇ, ਸਾਨੂੰ ਕੀ। ਕਾਂ ਨੇ ਠੂੰਗਾ ਵੀ ਮਾਰ ਦੇਣਾ ਤੇਰੇ ਇੱਥੇ। ਮਾਰ ਦਵੇ? ਚੱਲ ਫੇ ਕਵਾਂ ਆਈ ਜਰੀ ਕਦੇ ਮਾਰੀ ਠੂੰਗਾ ਸਿਰ 'ਚ। ਉਹਨੇ ਉੱਤੋਂ ਦੀ ਆਉਣਾ, ਉਹਨੇ ਇੱਥੋਂ ਦੀ ਨਹੀਂ ਆਉਣਾ ਪੌੜੀਆਂ ਵਿੱਚ ਦੀ। ਸਾਨੂੰ ਕੀ, ਹੁਣ ਆਪੇ ਆਊਗਾ, ਮੈਂ ਤਾਂ ਚੱਲੀ। ਆਪੇ ਤੇਰੇ ਮਾਰੂਗਾ। ਇੱਥੇ ਕਿਰਲੀਆਂ ਵੀ ਆ ਵਿੱਚ ਲੁਕੀਆਂ ਆ ਇੱਟਾਂ 'ਚ, ਨਿਕਲ ਕੇ ਆ ਜਾਂਦੀਆਂ ਹੁੰਦੀਆਂ।
ਜਾ ਜਾ, ਚੱਲ ਜਾ, ਹੋਰ ਉੱਤੇ ਚੱਲ ਜਾ, ਚੱਲ ਜਾ।
ਸਿਮੀ, ਤੂੰ ਉਹਨੂੰ ਤੰਗ ਕਰਦੀ ਆ, ਦੇਖ ਲਾ ਹਨਾ।
ਮੈਂ ਇੱਦਾਂ ਹੀ ਕਰਦਾ ਤੰਗ।
ਉਹ ਰੁੱਸ ਕੇ ਬਹਿ ਗਈ ਆ। ਦੱਸ ਦੇ ਜੇ ਸਰਵਿਸ ਕਰਾਉਣੀ ਤਾਂ ਦੇਖ ਲੈ, ਕਰਦੇ ਹੀ ਆ ਸਰਵਿਸ ਤੇਰੀ।
ਹੋਰ ਕੀ ਹੈ ਬੋਲਦੀ?
ਹੈਂ?
ਜਾਂਦੀ ਆ ਨਹੀਂ।
ਦੱਸ ਦੇ ਫੇ। ਪਾਪਾ ਨੂੰ।
ਜਾ ਦੱਸ ਤੂੰ ਆਪਣੇ ਪਾਪਾ ਕਹਿੰਦੇ ਉਹ ਸੜਕ ਤੇ ਸਿੰਮੂ।
ਅੱਛਾ। ਲੈ। ਤੀੜੀਆਂ ਦੇਖ ਉਹਦੇ ਮੱਥੇ ਤੇ। ਇਹ ਕਿੰਨੇ ਆਰਾਮ ਨਾਲ ਪਈਓ ਆ। ਕਹਿੰਦੀ ਵੀ ਝੂਲਾ ਤਾਂ ਹੈ ਨਹੀਂ, ਇਹ ਝੂਲਾ ਸਮਝ ਲਓ। ਸਿੰਮੀ ਦੀ ਸਿੰਮੀ ਪੱਕੀ ਡਿਊਟੀ ਲੱਗੀ ਆ ਹੁੰਦੀ ਆ ਹਨਾ ਨਿਆਣਿਆਂ ਕਢਾਉਣ ਦੀ ਇੱਧਰ।
ਮੈਂ ਕਿਹਾ ਉਹ ਆ ਕੀ ਕਹਿੰਦੇ 600 ਦਾ ਆਉਂਦਾ ਉਹ।
ਅੱਛਾ।
ਨਹੀਂ, ਜਿਹਦਾ ਨਿਆਣਾ ਹੱਥ ਆਏ ਸਿੰਮੀ ਚੱਕ ਸਿੰਮੀ ਚੱਕ।
ਆ ਸਿੰਮੀ ਪੱਕੀ ਡਿਊਟੀ। ਉਧਰੋਂ ਮੋਟਾ ਵੀ ਆਇਆ ਅੱਜ ਸਾਡਾ।
ਚਿੜੀ ਮੇਰੀ ਚਿੜੀ ਕੀਆ ਕੀਆ।
ਸਿੰਮੀ ਮਿਲਾ ਦਾ ਉਹਨੂੰ ਰਵਾਈ ਦੇਣਾ ਆ।
ਯਾਰ ਕਹਿੰਦੇ ਉਹ ਮੈਨੂੰ ਲੈ ਕੇ ਘੁੰਮੀ ਚਲੋ, ਲੈ ਕੇ ਘੁੰਮੀ ਚਲੋ, ਹੁਣ ਮੈਂ ਨਹੀਂ ਬਹਿਣਾ। ਲੈ।
ਬਾਕੀ ਸਾਡੇ ਪਿੱਛੇ ਖਲਾਰੇ ਤੇ ਨਾ ਕੋਈ ਵੀ ਜਾਇਓ, ਪ੍ਰਾਹੁਣੇ ਦੇ ਆਇਆ ਤੇ ਖਲਾਰਾ ਇਦਾਂ ਹੀ ਹੁੰਦਾ।
ਓਏ ਓਏ।
ਯਾਰ
ਲਾਪਾ ਹੀ ਰੋਣ।
ਚੱਲ, ਨਹੀਂ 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 ਨਹੀਂ।
ਪ੍ਰਾਹੁਣੇ ਆਪ ਆਪ ਫੋਨ ਤੇ ਲੱਗੇ ਹੋ ਆ, ਹੈ ਨਿਆਣੇ ਅਸੀਂ ਸਾਂਭਣ ਲੱਗੇ ਹੋ ਆ।
ਹੋ ਗਈ ਚੁੱਪ।
ਸਿਮੀ ਨੇ ਲੱਗਦਾ ਗਜਾ ਦੇਣੀ ਇਦਾਂ ਹੀ। ਤੁਸੀਂ ਦੇਖਣਾ ਉੱਥੇ, ਤੁਸੀਂ ਉੱਥੇ ਦੇਖਣਾ ਆਲਾ ਦੁਆਲਾ। ਚੜੇਲ ਹੀ ਬਣੀ ਹੋ ਆ ਬਿੰਨੂ ਦਾ ਹਨਾ। ਬਿੰਨੂ ਦਿਖਾਈ, ਚੜੇਲ ਹੀ ਲਾ ਦੀ।
ਇਹ ਭੈਣ ਤੇਰੀ ਰੋਈ ਜਾਂਦੀ, ਚੁੱਪ ਕਰਾ ਇਹਨੂੰ।
ਚੁੱਪ ਕਰਾ ਕਾਕੇ ਨੂੰ।
ਇਹ ਹੌਲੀ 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 ਹੌਲੀ।
ਤੂੰ ਮੈਨੂੰ ਲੱਗਦਾ ਉਹਦੇ ਨਾਲੋਂ ਜ਼ਿਆਦਾ ਚੀਕਾਂ ਤਾਂ ਸਿਮੀ ਤੂੰ ਮਾਰਦੀ ਆ।
ਬਜਾਈ ਮਸੀ ਚੁੱਪ ਹੁੰਦੀ ਆ।
ਮੈਂ
ਓਏ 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 ਆ ਆ ਆ ਆ ਆ ਲੱਗ ਗਈ।
ਸਿਮੀ ਨੇ ਗਜਾਤੀ ਆ ਬਸ। ਸਿੰਮੂ ਉੱਥੇ ਨਹੀਂ ਚੱਕਣਾ ਤੈਨੂੰ ਕਿਸੇ ਨੇ, ਹੈ ਨਾ ਬਿੰਨੂ? ਬਿੰਨੂ ਉੱਥੇ ਕੌਣ ਚੱਕੂਗਾ ਸਿੰਮੂ ਨੂੰ? ਹੈ ਝੂਲਾ? ਅੱਛਾ, ਤੂੰ ਨਾ ਚੱਕੂਗੀ? ਕਿਉਂ? ਭਾਰੀ ਆ ਲਾਤਾ। ਸਦੈਣਾ ਹੀ ਆ ਨਾ ਇਹ, ਕਿੱਦਾਂ ਕਰਦੀਆਂ ਰਹਿੰਦੀਆਂ। ਇਹਨਾਂ ਨੂੰ ਪਤਾ ਨਹੀਂ ਲੱਗਦਾ 12 ਵੱਜ ਗਏ ਸੋਈਏ।
ਉਹਦੇ ਫੋਨ।
ਨਾਲ ਹੀ ਫੋਨ ਹਨਾ। ਇਹਨਾਂ ਨੂੰ ਦਬਕਾ ਮਾਰ, ਦੰਦ ਲੰਗੀਆਂ ਕੱਢਣ। ਮਾਰ ਦਬਕਾ, ਇੱਥੇ ਬਹਿ ਕੇ ਮਾਰ।
ਤੁਸੀਂ ਪਾਲਾ ਹੋਈ ਆ ਹਿੱਲ ਪੈ ਗਈ ਹੈ ਤੇਰੇ।
ਐਵੇਂ ਭਾਈ ਕਹਿੰਦਾ ਵਾਟਰ ਪਾਰਕ ਜਿੱਥੇ ਤੁਸੀਂ ਨਹਾਉਣ ਜਾਂਦੇ ਆ ਨਾ, ਉੱਥੇ ਦੇਖੋ ਏਡੇ ਏਡੇ ਲੇਂਡੇ ਪੈ।
ਹਾਂ।